ਹੋਰ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਹੋਰ ਸਾਰੇ ਠੀਕ ਠਾਕ? ਤੇ ਬਹੁਤ ਸਮੇਂ ਬਾਅਦ ਵੀਡੀਓ ਪਾਉਂਦੇ ਆ ਆਪਾਂ। ਤੇ ਫਾਰਮ ਤੇ ਆਪਣਾ ਸੱਤਵਾਂ ਲਾਟ ਹੋਇਆ ਹੋਇਆ, ਇੱਕ ਫਾਰਮ ਤੇ ਆਪਣਾ ਸੱਤਵਾਂ ਲਾਟ ਆ ਤੇ ਦੂਸਰੇ ਫਾਰਮ ਤੇ ਹੈਗਾ ਆਪਣਾ ਦੂਜਾ ਲਾਟ ਜੀ। ਤੇ ਮੁਰਗਾ ਓਕੇ ਰਿਪੋਰਟ ਆ, ਲਿਫਟਿੰਗ ਤੇ ਹੈ ਜਮਾ। ਤੇ ਬਰਡ ਹੋ ਗਿਆ ਅੱਜ ਆਪਣਾ ਬੱਤੀ ਦਿਨ ਦਾ। ਬੱਤੀ ਦਿਨਾਂ ਜੇ ਆਪਾਂ ਐਵਰੇਜ ਦੀ ਗੱਲ ਕਰੀਏ, ਬਾਈ ਸੌ, ਇੱਕੀ ਸੌ, ਬਾਈ ਸੌ ਨੂੰ ਟੱਚ ਕਰਦਾ ਇਹ। ਬਹੁਤ ਵਧੀਆ ਪਰਫਾਰਮੈਂਸ ਹੈ ਇਹ ਕੰਪਨੀ ਦੀ ਜਿਹੜੀ ਇਹ ਹੈਗੀ ਆ। ਜੇ ਆਪਣਾ ਸੰਪੂਰਨਾ ਕੰਪਨੀ ਦੀ ਗੱਲ ਕਰੀਏ, ਹਰੇਕ ਕੰਪਨੀ 'ਚ ਚੰਗੀਆਂ ਮਾੜੀਆਂ ਚੀਜ਼ਾਂ ਹੁੰਦੀ ਹੁੰਦੀਆਂ ਨੇਗੀਆਂ, ਉਹ ਹਰੇਕ 'ਚ ਹੀ ਹੁੰਦੀਆਂ ਨੇ, ਵੀ ਇਕੱਲੀ ਇੱਕ 'ਚ ਨਹੀਂ ਹੁੰਦੀਆਂ। ਤੇ ਇਹ ਕੰਪਨੀ ਦਾ ਮੈਨੂੰ ਇਹ ਬਹੁਤ ਵਧੀਆ ਚੀਜ਼ ਲੱਗਦੀ ਆ ਵੀ ਪੈਸੇ ਇੱਕ ਤਾਂ ਸਭ ਤੋਂ ਸੋਹਣੇ ਦਿੰਦੀ ਆ ਇਹ, ਸਾਰੀਆਂ ਕੰਪਨੀਆਂ ਤੋਂ ਸੋਹਣੇ ਪੈਸੇ ਜਿਹੜੀ ਆ ਸੰਪੂਰਨਾ ਕੰਪਨੀ ਦੇ ਰਹੀ ਆ ਅੱਜ ਦੇ ਟਾਈਮ ਤੇ। ਤੇ ਮੁਰਗਾ ਜਿਹੜਾ ਇਹਦਾ ਓਵਰਵੇਟ ਲੈਂਦਾ, ਜਿਵੇਂ ਹੋਰ ਕੰਪਨੀਆਂ ਦਾ ਚਾਲੀ ਦਿਨ ਤੇ ਵਜਨ ਲੈਂਦਾ ਮੁਰਗਾ ਜਾ ਕੇ ਢਾਈ ਕਿਲੋ ਚਾਲੀ ਦਿਨ ਦਾ ਹੁੰਦਾ, ਤੇ ਇਹ ਕੰਪਨੀ ਦਾ ਚੌਂਤੀਵੇਂ ਪੈਂਤੀਵੇਂ ਦਿਨ ਮੁਰਗਾ ਢਾਈ ਕਿਲੋ ਦਾ ਹੁੰਦਾ ਤੇ ਚੰਗੀ ਐਫ ਸੀ ਆਰ ਦੇ ਨਾਲ। ਜੇ ਪ੍ਰੋਡਕਸ਼ਨ ਦੀ ਗੱਲ ਕਰੀਏ ਆਪਾਂ, ਇਹਦੀ ਬਿਆਸੀ ਪ੍ਰੋਡਕਸ਼ਨ ਆ। ਤੇ ਇਹਦਾ ਮੁਰਗਾ ਜਿਸ ਹਿਸਾਬ ਨਾਲ ਹੁਣ ਮੌਸਮ ਆ, ਹੁਣ ਦੇ ਦਿਨਾਂ 'ਚ ਪੈਂਹਠ ਤੋਂ ਸੱਤਰ ਰੁਪਿਆਂ ਦੇ ਵਿੱਚ ਵਿੱਚ ਵਧੀਆ ਤਿਆਰ ਹੋ ਜਾਂਦਾ। ਤੇ ਅੱਠ ਰੁਪਏ ਪੱਚੀ ਪੈਸੇ ਜਿਹੜੀ ਇਹ ਏਸੀ ਦੀ, ਸੈਮ ਏਸੀ ਦੀ ਇਹਨਾਂ ਨੇ ਰੱਖੀ ਹੈ ਕੋਸਟ, ਤੇ ਹਾਫ ਉਹਦਾ ਪ੍ਰੋਡਕਸ਼ਨ ਦਾ ਜੁੜ ਕੇ ਜਿਹੜਾ ਆਪਾਂ ਨੂੰ ਬਚਦਾ ਸੱਤਰ ਰੁਪਿਆਂ ਤੋਂ ਉੱਪਰ ਬਾਰਾਂ ਰੁਪਏ ਬਚ ਗਏ, ਛੇ ਰੁਪਏ ਉਹਦਾ ਜੁੜ ਕੇ ਤੇ ਸੋਲਾਂ ਰੁਪਏ ਜਿਹੜੇ ਅੱਠ ਤੇ ਵਿੱਚ ਛੇ ਜੁੜ ਕੇ ਚੌਦਾਂ ਰੁਪਏ ਬਣ ਜਾਂਦੇ ਆ। ਬਾਕੀ ਇੱਕ ਦੋ ਰੁਪਏ ਇਧਰੋਂ ਰੇਟ ਵਗੈਰਾ ਦੇ ਜੁੜ ਜਾਂਦੇ ਆ ਤੇ ਪੰਜਾਹ ਪੈਸੇ ਇਹ ਜੇ ਪੰਜ ਪਰਸੈਂਟ ਤੋਂ ਥੱਲੇ ਮੋਰਟੈਲਿਟੀ ਆਪਣੀ ਉਹਦੇ ਦਿੰਦੀ ਆ ਇਹ ਕੰਪਨੀ, ਉਹਦੇ ਜੁੜ ਜਾਂਦੇ ਆ। ਤਕਰੀਬਨ ਵੀ ਕਿਲੋ ਸੋਲਾਂ ਸਤਾਰਾਂ ਰੁਪਏ ਕਿਲੋ ਤੇ ਵਗ ਜਾਂਦਾ ਆਪਣਾ ਬਰਡ ਜਿਹੜਾ ਹੈਗਾ ਇਹ, ਜਿਹੜਾ ਕਿਸੇ ਵੀ ਹੋਰ ਕੰਪਨੀ ਦਾ ਨਹੀਂ ਜਾਂਦਾ ਹੈਗਾ। ਜੇ ਕੋਈ ਬੰਦਾ ਆਪਦੇ ਕੋਲੋਂ ਫੀਡ ਪਾ ਕੇ ਕੰਪਨੀ ਦੇ ਵਿੱਚ ਆਪਦੇ ਕੋਲੋਂ ਫੀਡ ਖਵਾ ਕੇ ਤਿਆਰ ਕਰੀ ਜਾਂਦਾ, ਉਹ ਗੱਲ ਵੱਖ ਆ। ਨਹੀਂ ਕਿਸੇ ਕੰਪਨੀ ਦਾ, ਕਿਸੇ ਕੰਪਨੀ ਨਾਲ ਇਹ ਕੰਪਨੀ ਦਾ ਕੋਈ ਮੁਕਾਬਲਾ ਨਹੀਂ ਹੈਗਾ ਅੱਜ ਦੇ ਟਾਈਮ ਜੇ ਗੱਲ ਕਰੀਏ ਜੀ। ਸਾਰਿਆਂ ਤੋਂ ਟੌਪ ਕੰਪਨੀ ਅੱਜ ਦੇ ਟਾਈਮ ਦੀ ਸੰਪੂਰਨ ਆ, ਜਿਹੜੀ ਜਿਹੜੀ ਸਭ ਤੋਂ ਸੋਹਣੇ ਪੈਸੇ ਦੇ ਰਹੀ ਆ ਆਪਾਂ ਨੂੰ। ਜਿੰਨਾ ਹੋਰ ਕੰਪਨੀ ਦਸ ਹਜ਼ਾਰ ਬਰਡ 'ਚ ਚੈੱਕ ਬਣਾਉਂਦੀ ਆ, ਇਹ ਕੰਪਨੀ ਛੇ ਹਜ਼ਾਰ ਪੈਂਹਠ ਸੌ 'ਚ ਓਨਾ ਚੈੱਕ ਆਰਾਮ ਨਾਲ ਬਣਾ ਕੇ ਦੇ ਦਿੰਦੀ ਆ, ਜੇ ਆਪਣਾ ਮੈਨੇਜਮੈਂਟ ਸਹੀ ਆ ਤੇ ਚੂਚਾ ਆਪਾਂ ਢੰਗ ਨਾਲ ਪਾਲ ਰਹੇ ਆ ਤੇ ਪ੍ਰੋਪਰ ਕੰਮ ਕਰ ਰਹੇ ਆ, ਮੋਰਟੈਲਿਟੀ ਘੱਟ ਆ, ਜੇ ਸਾਰਾ ਆਪਣੇ ਕੋਲ ਸਹੀ ਸਹੀ ਆ। ਤੇ ਲਾ ਲਓ ਹਿਸਾਬ ਵੀ ਮੁਰਗਾ ਜੇ ਬੱਤੀ ਦਿਨ ਦਾ ਹੋ ਗਿਆ, ਤੇ ਹੋਰ ਸ਼ੈੱਡ ਨੇ ਜਿਹੜੇ ਜੰਮ ਜਾਂਦੇ ਨੇ। ਦੇਖੋ, ਇਹ ਜਿਹੜਾ ਸ਼ੈੱਡ ਆ ਪਿਆ ਨਾ ਸੁੱਕਾ ਜਮਾ, ਇਹ ਸੁੱਕਾ ਰੱਖਣਾ ਸ਼ੈੱਡ ਜਿਹੜੀ ਬਹੁਤ ਮਾਇਨੇ ਰੱਖਦੀ ਹੈ ਗੱਲ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ, ਕਿਉਂਕਿ ਇਹ ਮੁਰਗਾ ਇਹਦੇ ਕੋਈ ਕੱਪੜਾ ਨਹੀਂ ਪਾਇਆ, ਇਹਦੀ ਜਦੋਂ ਥੱਲੇ ਬਹਿੰਦਾ ਛਾਤੀ ਥੱਲੇ ਲੱਗਦੀ ਆ। ਛਾਤੀ ਥੱਲੇ ਲੱਗਣ ਕਰਕੇ ਜਦੋਂ ਥੱਲੋਂ ਸ਼ੈੱਡ ਗਿੱਲਾ ਹੋਊਗਾ ਤੇ ਬੱਚਾ ਆਟੋਮੈਟਿਕਲੀ ਬਿਮਾਰ ਹੋਊਗਾ, ਬਿਮਾਰ ਹੋਊਗਾ ਤੇ ਆਵਾਜ਼ ਆਊਗੀ ਬੱਚੇ 'ਚ। ਜਦੋਂ ਆਵਾਜ਼ ਆਊਗੀ ਬੱਚੇ 'ਚ ਤੇ ਬੱਚਾ weight loss ਕਰੂਗਾ, ਬੰਦਾ weight ਲੈਣਾ ਬੰਦ ਕਰ ਦੂਗਾ ਤੇ ਇਕੱਲਾ ਫੀਡ ਖਾਣ ਤੇ ਹੋ ਜਾਊਗਾ ਤੇ ਐਫ ਸੀ ਆਰ ਚੱਕਣ ਤੇ ਹੋ ਜਾਊਗਾ, ਜਿਹੜੀ ਕਿ ਉਹ ਚੱਕਰਾਂ 'ਚ ਆਪਾਂ ਨੂੰ ਕਿਤੇ ਨਾ ਕਿਤੇ ਘਾਟਾ ਦੇ ਸਕਦਾ ਮੁਰਗਾ। ਤੇ ਤਾਂ ਕਰਕੇ ਵੀ ਮੈਨੇਜਮੈਂਟ ਦੇ ਬਹੁਤ ਸਾਰੇ ਦੀ ਗੱਲ ਆ। ਤੇ ਬੱਤੀ ਦਿਨ ਦਾ ਲਾਟ ਹੋ ਗਿਆ ਤੇ ਭੱਠੀਆਂ ਦੀ ਲੋੜ ਪਈ ਤੇ ਆਪਾਂ ਨੂੰ ਛੇ ਸੱਤ ਦਿਨ ਤਕਰੀਬਨ ਲੋੜ ਪਈ ਤੀ। ਤੇ ਦੂਸਰੇ ਫਾਰਮ ਤੇ ਅੱਜ ਬਰਡ ਆਪਣਾ ਬਾਰਾਂ ਦਿਨ ਦਾ ਹੋ ਗਿਆ ਤੇ ਬਾਰਾਂ ਦਿਨ ਭੱਠੀਆਂ ਚੱਲ ਰਹੀਆਂ ਨੇ ਉੱਥੇ ਹਜੇ ਤੱਕ, ਤਕਰੀਬਨ ਵੀਹ ਦਿਨ ਤੱਕ ਭੱਠੀਆਂ ਰਹਿਣਗੀਆਂ। ਜਿਹੜਾ ਠੰਡ ਦੇ ਮੌਸਮ 'ਚ ਮੁਰਗਾ ਉਹ ਆਪਾਂ ਪੰਦਰਾਂ ਤੋਂ ਲੈ ਕੇ ਵੀਹ ਦਿਨ ਦੇ ਵਿੱਚ ਵਿੱਚ ਸਾਰੇ ਫਾਰਮ 'ਚ ਕਰ ਦਿੰਦੇ ਆ। ਵੀਹ ਤੋਂ ਬਾਈ ਹੋ ਸਕਦੇ ਨੇ, ਵੀਹ ਤੋਂ ਅਠਾਰਾਂ ਨਹੀਂ ਹੋ ਸਕਦੀ। ਤੇ ਜਿਹੜਾ ਗਰਮੀਆਂ ਦੇ ਮੌਸਮ ਦੀ ਗੱਲ ਕਰੀਏ ਆਪਾਂ ਸਾਰੇ ਫਾਰਮ 'ਚ ਬਰਡ ਚੌਦਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕਰ ਦਿੰਦੇ ਆ, ਤਾਂ ਕਿ ਵਧੀਆ ਹਿੱਲ ਜੁਲ ਸਕੇ ਤੇ ਵਧੀਆ ਹਵਾ ਕ੍ਰਾਸ ਹੋਈ ਜਾਵੇ। ਠੰਡ ਦੇ ਮੌਸਮ ਆਪਾਂ ਥੋੜ੍ਹਾ ਜਿਹਾ ਦੇਰੀ ਨਾਲ ਕਰਦੇ ਹਾਂ ਸਾਰੇ ਫਾਰਮ 'ਚ। ਤੇ ਬਹੁਤ ਵਧੀਆ ਰਿਜ਼ਲਟ ਆ ਤੇ ਸਾਨੂੰ ਬੰਦੇ ਵੀ ਖੈਰ ਬਹੁਤ ਵਧੀਆ ਟੱਕਰੇ ਹੋਏ ਆ ਲੇਬਰ ਵਾਲੇ। ਬਾਕੀ ਸਾਰਾ ਪ੍ਰਬੰਧ ਲੇਬਰ ਸਿਰ 'ਤੇ ਆ ਤੇ ਜੇ ਆਪਾਂ ਸਾਰਾ ਫਾਰਮ ਲੇਬਰ ਸਿਰ 'ਤੇ ਵੀ ਨਹੀਂ ਛੱਡ ਸਕਦੇ। ਜੇ ਆਪਾਂ ਗੱਲ ਕਰੀਏ ਲੇਬਰ ਦੇ ਨਾਲ ਨਾਲ ਆਪ ਵੀ ਖੱਪਣਾ ਪੈਂਦਾ, ਸਾਰਾ ਕੰਮ ਆਪ ਵੀ ਕਰਨਾ ਪੈਂਦਾ, ਥੋੜ੍ਹਾ ਮੋਟਾ ਦੇਖਣਾ ਪੈਂਦਾ। ਤੇ ਅਸੀਂ ਬਹੁਤ ਛੋਟੀ ਉਮਰ 'ਚ ਜਿਹੜਾ ਇਹ ਪੈ ਗਏ, ਹਜੇ ਇੱਕੀ ਬਾਈ ਸਾਲੀ ਸਾਲ ਬਾਈ ਸਾਲ ਸਾਡੀ ਉਮਰ ਆ ਤੇ ਇਹ ਕੰਮ 'ਚ ਪੈ ਗਏ। ਬਹੁਤ ਸਾਨੂੰ ਸੋਹਣਾ ਲੱਗਿਆ ਇਹ ਕੰਮ, ਬਾਹਰ ਜਾਣ ਦੀਆਂ ਤਿਆਰੀਆਂ ਕਰਦੇ ਸੀ ਤੇ ਸਾਨੂੰ ਇਹ ਕੰਮ ਵਧੀਆ ਲੱਗਿਆ ਤਾਂ ਅਸੀਂ ਇਹ ਕੰਮ 'ਚ ਪੈ ਗਏ। ਲਓ ਜੀ, ਬੱਚਾ ਹੁਣ ਫੀਡ ਖਾਈ ਖੜਾ ਤੇ ਫੀਡ ਜਿਹੜੀ ਆਪਾਂ ਹੁਣ ਦੋ ਟਾਈਮ ਕਰ ਦਿੱਤੀ ਆ, ਨਹੀਂ ਫੀਡਰ ਬਿਲਕੁਲ ਖਾਲੀ ਆ ਤੇ ਸਾਢੇ ਕੁ ਤਿੰਨ ਵਜੇ ਦਾ ਟਾਈਮ ਆ ਤੇ ਚੌਦਾਂ ਗੱਟੇ ਫੀਡ ਦੇ ਬੱਚਾ ਖਾਂਦਾ, ਇਹ ਸੱਠ ਕਿਲੋ ਦਾ ਬੈਗ ਆ, ਬਾਹਠ ਸੌ ਬਰਡ ਆ ਇਹ ਆਪਣਾ। ਤੇ ਜਿਹੜਾ ਆਪਾਂ ਦੋ ਟਾਈਮ ਬੱਚੇ ਨੂੰ ਫੀਡ ਦਿੰਦੇ ਆਗੇ ਸੱਤ ਸੱਤ ਬੈਗ, ਤਾਂ ਕਿ ਲਿਫਟਿੰਗ ਟਾਈਮ ਕੋਈ ਵੀ ਖਾਲੀ ਬੈਗ ਜਾਂ ਖੋਲ੍ਹਿਆ ਹੋਇਆ ਬੈਗ ਆਪਣੇ ਫੀਡਰਾਂ ਵਿੱਚੋਂ ਨਾ ਨਿਕਲੇ ਤੇ ਸਾਰਾ ਕੁਝ ਜਿਹੜਾ ਆਪਣਾ ਮੇਨਟੇਨ ਰਹੇ, ਐਫ ਸੀ ਆਰ ਵੀ ਮੇਨਟੇਨ ਰਹੇ, ਸਾਰਾ ਕੁਝ ਮੇਨਟੇਨ ਰਹੇ। ਤੇ ਜਿਹੜੀ ਇਹ ਕੰਪਨੀ ਆ, ਹੋਰ ਕੰਪਨੀਆਂ ਦਾ ਅਲੱਗ ਸਿਸਟਮ ਆ, ਇਹ ਕੰਪਨੀ ਦਾ ਉਲਟ ਚੱਲਦੀ ਆ ਇਹ। ਯਾਨੀ ਕਿ ਹੋਰ ਕੰਪਨੀਆਂ ਨੇ ਜਿਹੜੀਆਂ ਉਹ ਸਿਆਲਾਂ ਦੇ ਵਿੱਚ ਬਰਡ ਵੱਧ ਦਿੰਦੀਆਂ ਨੇ ਫਾਰਮ ਨੂੰ, ਵੀ ਠੰਡ ਦਾ ਮੌਸਮ ਹੁੰਦਾ ਤੇ ਚੂਚਾ ਟਾਈਟ ਰਹੇ ਤਾਂ ਕਰਕੇ ਵਧੀਆ ਰਹਿੰਦਾ। ਪਰ ਇਹ ਕੰਪਨੀ ਦਾ ਹੋਰ ਸਿਸਟਮ ਆ। ਇਹ ਕੰਪਨੀ ਜਿਹੜੀ ਗਰਮੀਆਂ ਦੇ ਵਿੱਚ ਤਾਂ ਬਰਡ ਵੱਧ ਦਿੰਦੀ ਆ, ਤਾਂ ਕਿ ਪੱਖੇ ਚੱਲਦੇ ਨੇ, ਹਵਾ ਕ੍ਰਾਸ ਹੁੰਦੀ ਰਹਿੰਦੀ ਆ ਫਾਰਮ ਦੇ ਵਿੱਚ ਦੀ, ਤੇ ਇਹ ਚੂਚਾ ਵੱਧ ਦਿੰਦੀ ਆ ਗਰਮੀਆਂ ਦੇ ਵਿੱਚ। ਇਹ ਦਿੰਦੀ ਆ ਸਰਦੀ ਦੇ ਵਿੱਚ ਘੱਟ। ਜਿਵੇਂ ਆਪਾਂ ਸੱਤ ਹਜ਼ਾਰ ਪਾਇਆ ਸੀ ਗਰਮੀ ਦੇ ਵਿੱਚ, ਤੇ ਹੁਣ ਆਪਾਂ ਬਾਹਠ ਸੌ ਚੂਚਾ ਪਾਇਆ ਇਹ ਫਾਰਮ 'ਚ, ਬਾਹਠ ਸੌ, ਸਾਢੇ ਬਾਹਠ ਸੌ ਚੂਚਾ ਪਾਇਆ ਹੋਇਆ। ਇਹਦਾ ਇਹ ਮੇਨ ਕਾਰਨ ਇਹ ਹੈ ਵੀ ਜਿਹੜੀ ਇਹ ਕੰਪਨੀ ਦਾ ਚੂਚਾ ਗਾ ਠੰਡ ਦੇ ਵਿੱਚ ਓਵਰਵੇਟ ਲੈਂਦਾ। ਜੇ ਇਹ ਬਾਈ ਸੌ ਗ੍ਰਾਮ ਦਾ ਹੁੰਦਾ ਗਰਮੀਆਂ ਦੇ ਵਿੱਚ, ਤਾਂ ਇਹ ਸਰਦੀਆਂ ਦੇ ਵਿੱਚ ਛੱਬੀ ਸੌ ਨੂੰ ਟੱਚ ਕਰਦਾ ਪੈਂਤੀ ਦਿਨਾਂ ਦੇ ਵਿੱਚ ਵਿੱਚ। ਤਾਂ ਕਿ ਇਹ ਕੰਪਨੀ ਦਾ ਬਹੁਤ ਸੋਹਣਾ ਰਿਜ਼ਲਟ ਆ। ਤੇ ਵੈਸੇ ਇਸ ਕੰਮ ਜਿਹੜੀ ਮਾੜੀ ਆ ਚੀਜ਼, ਉਹ ਆਪਾਂ ਉਹਨੂੰ ਮਾੜੀ ਕਹਾਂਗੇ। ਇਹ ਕੰਪਨੀ ਦੀ ਇੱਕ ਚੀਜ਼ ਮਾੜੀ ਆ ਵੀ ਇਹ ਚੂਚਾ ਨਹੀਂ ਟਾਈਮ ਸਿਰ ਦਿੰਦੀ, ਤੀਹ ਤੋਂ ਚਾਲੀ ਦਿਨ ਵਿੱਚ ਲਾ ਆਉਂਦੀ ਆ ਬਰਡ ਨੂੰ ਦੇਣ ਦੀ ਦਿੰਦੀ ਦਿੰਦੀ, ਤੇ ਤਾਂ ਕਿ ਜੋ ਫਾਰਮਰ ਨੂੰ ਉਹ ਦਿਨ ਕੱਢਣੇ ਬਹੁਤ ਔਖੇ ਨੇ। ਵਿਹਲਾ ਪਿਆ ਸ਼ੈੱਡ ਦੇਖ ਆ ਦੇਖਣਾ ਔਖਾ ਬਹੁਤ ਆ ਜੀ। ਤੇ ਟੈਂਪਰੇਚਰ ਦੀ ਗੱਲ ਕਰੀਏ ਤੇ ਚੁਰਾਸੀ ਟੈਂਪਰੇਚਰ ਆ ਹੁਣ ਆਪਣਾ, ਸਾਢੇ ਕੁ ਤਿੰਨ ਵਜੇ ਦਾ ਟਾਈਮ ਆ, ਤੇ ਪਰਦੇ ਇਹਨਾਂ ਨੇ ਖੁੱਲ੍ਹੇ ਰਹਿੰਦੇ ਆ ਰਾਤ ਨੂੰ ਵੀ ਆਪਣੇ, ਤੇ ਕਿਉਂਕਿ ਬੱਚਾ ਹੁਣ ਗਰਮੀ ਸਰਦੀ ਥੋੜ੍ਹੀ ਸਹਾਰਨ ਲੱਗ ਗਿਆ, ਵੱਡਾ ਹੋ ਗਿਆ। ਤੇ ਲਿਫਟਿੰਗ ਦੀ ਵੀਡੀਓ ਪਾਵਾਂਗੇ ਆਪਾਂ। ਬਾਕੀ ਕਿਸੇ ਵੀ ਜਾਣਕਾਰੀ ਦੀ ਲੋੜ ਹੁੰਦੀ ਆ ਤੇ ਸਾਰੇ ਭਰਾ ਆਪਣੇ ਨਾਲ ਕੰਟੈਕਟ ਕਰਿਆ ਕਰੋ। ਤੇ ਆਪਣਾ ਇੰਸਟਾਗ੍ਰਾਮ ਪੇਜ ਵੀ ਹੈਗਾ Chahal poultry farm. ਦੇਖੋ ਜੀ, ਪਰਫਾਰਮੈਂਸ ਪੂਰੀ ਇੱਕਦਮ ਓਕੇ ਆ ਬੰਦੇ ਦੀ, ਜਮਾਂ ਇੱਕ ਪਰਸੈਂਟ ਵੀ ਘਾਟ ਨਹੀਂ। ਇਹ ਨਹੀਂ ਹੈਗਾ ਵੀ ਸ਼ੈੱਡ ਅਸੀਂ ਬੰਦੇ ਸਿਰ ਸਰ ਦਿੰਦੇ ਹਾਂ, ਅਸੀਂ ਆਪ ਵੀ ਵਿੱਚ ਫਿਰਦੇ ਹਾਂ ਅੱਠੋਂ ਪਹਿਰ, ਤੇ ਤਾਂ ਕਰਕੇ ਜਿਹੜਾ ਇਹ ਮੁਰਗਾ ਆਪਾਂ ਨੂੰ ਦੋ ਰੁਪਏ ਦੇ ਕੇ ਜਾਂਦਾ ਗਾ। ਜੇ ਆਪ ਨਹੀਂ ਸਾਂਭ ਸੰਭਾਲ ਕਰਾਂਗੇ ਤਾਂ ਬੰਦਾ ਵੀ ਕਿਤੇ ਨਾ ਕਿਤੇ ਖਰਾਬੀ ਕਰ ਜਾਂਦਾ। ਜੇ ਦਵਾਈਆਂ ਦੀ ਗੱਲ ਕਰੀਏ ਤੇ ਲੀਵਰ ਟੌਨਿਕ ਚੱਲ ਰਿਹਾ ਹੈ ਆਪਣਾ ਹੁਣ ਇੱਕ ਬੱਤੀ ਦਿਨ ਦੇ ਬਾਅਦ, ਤੇ ਤੇ ਇੱਕ ਆਪਾਂ ਦੇ ਦਿੰਦੇ ਹਾਂ ਜੀ ਇਹਨੂੰ ਵਿਟਾਮਿਨ। ਕੋਈ ਵੀ ਵਿਟਾਮਿਨ ਦੇ ਦਿਓ, ਬਮਰਾਲ ਛੋਟੇ ਬੱਚੇ ਨੂੰ ਦਿਓ ਕਿਉਂਕਿ ਮਹਿੰਗਾ ਗਾ ਤੇ ਵੱਡਾ ਹੋ ਜਾਂਦਾ ਬਰਡ, ਥੋੜ੍ਹਾ ਜਿਹਾ ਸਸਤਾ ਦੇ ਦਿਓ, ਉਹ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਪਾਣੀ ਪੂਣੀ ਇਹ ਵਧੀਆ ਪੀ ਰਿਹਾ ਬਰਡ, ਹਜ਼ਾਰ ਲੀਟਰ ਦੀ ਟੈਂਕੀ ਆ, ਯਾਨੀ ਕਿ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਖਾਲੀ ਕਰ ਜਾਂਦਾ ਤੇ ਦੁਬਾਰਾ ਫੇਰ ਭਰਨੀ ਪੈਂਦੀ ਆਪਾਂ ਨੂੰ। ਸਾਰੇ ਕਿਤੋਂ ਬਰਡ ਦੀ ਪਰਫਾਰਮੈਂਸ ਆ ਜਿਹੜੀ ਓਕੇ ਰਿਪੋਰਟ ਆ। ਤੇ ਬੰਦਾ ਇੰਨਾ ਕੁ ਜ਼ਿਆਦਾ ਵਧੀਆ ਆਪਣਾ ਕੰਮ ਕਰ ਰਿਹਾ ਵੀ ਬਾਹਠ ਸੌ ਤਰੇਹਠ ਸੌ ਬੱਚੇ ਚੋਂ ਸਾਰੇ ਪੰਜਾਹ ਕੁ ਪੀਸ, ਚਾਲੀ ਕੁ ਮੰਨ ਕੇ ਚੱਲੀਏ ਆਪਾਂ, ਆਪਣੇ ਵੀਕ ਬਰਡ ਕੱਢੇ ਹੋਏ ਨੇ ਨੇ। ਤੇ ਪੰਜ ਮੋਡਲਟੀ ਹੈ ਜੀ ਅੱਜ ਦੀ ਆਪਣੀ, ਤੇ ਤਿੰਨ ਚਾਰ ਵੀਕ ਦੀ ਤੇ ਇੱਕ ਵੱਡੇ ਦੀ ਫਰੈਸ਼ਰ ਦੀ। ਤੇ ਅੱਜ ਲਈ ਭਰਾਵੋ ਇੰਨੀ ਵੀਡੀਓ ਕਾਫੀ ਆ, ਤੇ ਕੱਲ੍ਹ ਪਾਵਾਂਗੇ ਵੱਡੀ ਵੀਡੀਓ ਹੋਰ।